ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਦਾ Punjab ਵਾਲੇ ਕਵਲਜੋਤ ਸਿੰਘ youtuber ਦੇ ਬਾਰੇ, ਜੋ ਕਿ ਬਹੁਤ ਸਾਰੇ ਘਰਾਂ ਲਈ ਬਣਿਆ ਪ੍ਰੇਰਨਾ ਸਰੋਤ, ਬਹੁਤ ਸਾਰੇ ਪਰਿਵਾਰਾਂ ਨੂੰ ਉਸ ਨੇ ਲਾਇਆ ਬਣਿਆ ਕਮਾਈ ਦਾ ਸਾਧਨ ਬਣਾ ਕੇ ਦਿੱਤਾ। ਜੇ ਆਪਾਂ ਗੱਲ ਕਰੀਏ ਉਸ ਦੀ ਪੜ੍ਹਾਈ ਦੀ, ਕਵਲਜੋਤ ਸਿੰਘ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਵਾ ਅਤੇ ਉਸ ਦੇ ਪਿੰਡ, ਛੋਟਾ ਜਿਹਾ ਪਿੰਡ ਆ ਉਸ ਦਾ ਵਰਿਆਂ, ਉੱਥੋਂ ਦਾ ਉਹ ਰਹਿਣ ਵਾਲਾ ਵਾ ਅਤੇ ਉਸ ਦੇ ਪਿੰਡ ਨੂੰ ਵੀ ਬਹੁਤਾ ਕੋਈ ਜ਼ਿਲ੍ਹੇ ਦੇ ਵਿੱਚ ਨਹੀਂ ਜਾਣਦਾ ਸੀਗਾ। ਪਰ ਉਸ ਨੂੰ ਸ਼ੁਰੂ ਤੋਂ ਹੀ ਇੱਦਾਂ ਹੁੰਦਾ ਸੀ ਕਿ ਮੇਰੀ ਪਹਿਚਾਣ ਬਣੇ, ਮੇਰੇ ਪਿੰਡ ਦੀ ਪਹਿਚਾਣ ਬਣੇ। ਉਹ ਸ਼ੁਰੂ ਤੋਂ ਹੀ ਉਸ ਨੂੰ ਇਸ ਚੀਜ਼ ਦਾ ਜਜ਼ਬਾ ਸੀ ਕੁਛ ਕਰਕੇ ਦਿਖਾਉਣਾ ਵਾ, ਅਤੇ ਭਗਵਾਨ ਨੇ ਉਸ ਦਾ ਸੁਪਨਾ ਪੂਰਾ ਵੀ ਕੀਤਾ। ਜਦੋਂ ਉਸ ਨੂੰ ਘਰ ਦੀ ਆਰਥਿਕ ਮਤਲਬ ਨਹੀਂ ਸਹੀ ਸੀ, ਆਰਥਿਕ ਤੰਗੀ ਦੇ ਕਾਰਨ ਉਸ ਤੋਂ ਬਹੁਤ ਬਾਹਲਾ ਪੜ੍ਹਿਆ ਵੀ ਨਹੀਂ ਗਿਆ। ਉਸਨੇ ਸਿਰਫ ਆਪਣੇ ਪਿੰਡ ਹੀ ਗੁਰੂ ਤੇਗ ਬਹਾਦਰ ਅਕੈਡਮੀ ਦੇ ਵਿੱਚ ਬਾਰਾਂ ਪੜ੍ਹੀਆਂ ਸੀ ਅਤੇ ਉਸ ਤੋਂ ਬਾਅਦ ਉਸਨੇ ਨਿੱਕੇ ਮੋਟੇ ਕੰਮ ਕੀਤੇ, ਪਰ ਉਸ ਨੂੰ ਉਸ ਵਿੱਚ ਕੋਈ ਜ਼ਿਆਦਾ ਨਹੀਂ ਲੱਗਿਆ। ਫਿਰ ਉਸ ਤੋਂ ਬਾਅਦ ਉਹ ਦੁਬਈ ਚਲਾ ਗਿਆ। ਦੁਬਈ ਜਾ ਕੇ ਵੀ ਉਸ ਨੂੰ ਇੰਨਾ ਗੁਜ਼ਾਰਾ ਠੀਕ ਠਾਕ ਜਿਹਾ ਹੀ ਹੁੰਦਾ ਸੀ। ਫਿਰ ਉਸ ਤੋਂ ਬਾਅਦ ਆ ਕੇ ਉਸਨੇ YouTube start ਕੀਤਾ। ਉਸ 'ਚ ਉਸਨੇ ਪੈਰ ਹੀ ਇੰਨਾ ਰੱਖਿਆ ਕਿ ਉਸਨੇ ਆਪਣੇ ਨਾਲ ਨਾਲ, ਆਪਣੀ ਭੈਣ ਦੇ ਨਾਲ ਨਾਲ ਬਹੁਤ ਸਾਰੇ ਘਰਾਂ ਪਰਿਵਾਰਾਂ ਨੂੰ ਉਸਨੇ ਕਮਾਈ ਦਾ ਜ਼ਰੀਆ ਬਣਾ ਕੇ ਦਿੱਤਾ। ਤੁਸੀਂ ਉਹਨਾਂ ਦੇ ਇੰਟਰਵਿਊ ਵੀ ਦੇਖ ਸਕਦੇ ਹੋ ਕਿ ਉਹ ਖੁਦ ਕਹਿੰਦਾ ਕਿ ਸਾਡੇ ਘਰ ਦੀ ਆਰਥਿਕ ਤੰਗੀ ਇੰਨੀ ਸੀ ਕਿ ਸਾਨੂੰ ਵੀ ਇੰਨਾ ਕੋਈ ਕਮਾਈ ਦਾ ਸਾਧਨ ਵੀ ਨਹੀਂ ਸੀਗਾ, ਘਰ ਦਾ ਗੁਜ਼ਾਰਾ ਵੀ ਮੁਸ਼ਕਿਲ ਨਾਲ ਹੀ ਚੱਲਦਾ ਸੀ। ਉਸ ਤੋਂ ਬਾਅਦ ਉਸਨੇ ਆਪਣੀ ਭੈਣ ਨਾਲ ਨਾਲ ਆਪਣੀਆਂ ਭੂਆ ਨੂੰ, ਆਪਣੇ ਸਹੁਰਾ ਪਰਿਵਾਰ ਨੂੰ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਕਮਾਈ ਦਾ ਜ਼ਰੀਆ ਬਣਾ ਬਣਿਆ ਅਤੇ ਉਸਨੇ ਜਿਹੜੇ ਨਾਲ ਆਂਢ ਗੁਆਂਢ ਸੀ ਉਹਨਾਂ ਨੂੰ ਵੀ ਇਸ ਕੰਮ 'ਚ ਲੈ ਕੇ ਆਂਦਾ ਅਤੇ ਬਹੁਤ ਸਾਰੇ ਨਾਲ ਨਾਲ ਦੇ ਪਿੰਡਾਂ ਵਿੱਚ ਵੀ ਉਸਨੇ ਇਸ ਕੰਮ ਦੀ ਸ਼ੁਰੂਆਤ ਕੀਤੀ। ਉਹਨਾਂ ਨੂੰ ਪਹਿਲਾਂ ਇਸ ਕੰਮ ਦੇ ਵਿੱਚ ਲੈ ਕੇ ਆਂਦਾ, ਫਿਰ ਉਹਨਾਂ ਨੂੰ ਉਹਨਾਂ ਦੇ ਚੈਨਲ ਬਣਾ ਕੇ ਉਹਨਾਂ ਨੂੰ ਕਮਾਈ ਕਰਨ ਦੇ ਯੋਗ ਬਣਾਇਆ। ਕਦੇ ਵੀ ਉਹਨੇ ਕਿਸੇ ਤੋਂ ਸਾੜਾ ਨਹੀਂ ਕੀਤਾ, ਕਿਉਂਕਿ ਉਸਨੇ ਸ਼ੁਰੂ ਤੋਂ ਇੱਕ ਗੱਲ ਮੰਨੀ ਸੀ ਕਿ ਮੈਂ ਤੁਹਾਨੂੰ ਇਸ ਕੰਮ ਸਿਖਾਉਣਾ, ਮੈਂ ਇੱਕ ਤੁਹਾਨੂੰ ਕੰਮ 'ਚ ਲੈ ਕੇ ਆਊਂਗਾ, ਪਰ ਮਿਹਨਤ ਤੁਹਾਡੀ ਆ, ਇਸ ਵਿੱਚ ਮੇਰਾ ਕੁਛ ਨਹੀਂ ਜਾਂਦਾ। ਤੁਸੀਂ ਜਿੰਨੀ ਮਿਹਨਤ ਮਰਜ਼ੀ ਕਰੋ, ਤੁਸੀਂ ਜਿੰਨੀ ਮਰਜ਼ੀ ਕਮਾਈ ਕਰੋ, ਪਰ ਪਰ ਤੁਹਾਨੂੰ ਇਹ ਕੰਮ ਸਿੱਖਣਾ ਪੈਣਾ। ਕਵਲਜੋਤ ਨੇ ਆਪਣੇ ਨਾਲ ਲਾ ਕੇ ਸਾਰਿਆਂ ਨੂੰ ਪਹਿਲਾਂ ਕੰਮ ਸਿਖਾਇਆ। ਫਿਰ ਆਪਾਂ ਨੂੰ ਪਤਾ ਹੀ ਹੈ ਕਿ ਕਿੰਨੇ ਜਾਣੇ ਜਿਹੜੇ ਵੀ ਉਹਨਾਂ ਦੇ ਨਾਲ ਕੰਮ ਕਰਦੇ ਆ ਅਤੇ ਉਹਨਾਂ ਸਾਰਿਆਂ ਦੇ ਵੀ ਚੈਨਲ ਬਣੇ ਹੋਏ ਆ ਅਤੇ ਉਹ YouTube ਤੋਂ ਬਹੁਤ ਚੰਗੀ ਕਮਾਈ ਕਰ ਰਹੇ ਆ। ਬਹੁਤ ਸਾਰੇ ਪਰਿਵਾਰਾਂ ਲਈ ਉਹ ਕਮਾਈ ਦਾ ਜ਼ਰੀਆ ਬਣਿਆ, ਰਿਸ਼ਤੇਦਾਰਾਂ ਲਈ ਬਣਿਆ, ਆਪਣੀ ਸਹੁਰਾ ਫੈਮਿਲੀ 'ਚ ਬਣਿਆ, ਭੂਆ ਕੋਲ ਬਣਿਆ ਪਿਆ, ਆਪਣੀ ਖੁਦ ਹੀ ਭੈਣ ਨੂੰ ਵੀ ਇਸ ਕੰਮ 'ਚ ਲੈ ਕੇ ਆਂਦਾ, ਆਪਣੇ ਜੀਜੇ ਨੂੰ ਇਸ ਕੰਮ ਦੇ ਵਿੱਚ ਲੈ ਕੇ ਆਂਦਾ ਅਤੇ ਸਾਰਿਆਂ ਲਈ ਹੀ ਕਮਾਈ ਦਾ ਜ਼ਰੀਆ ਬਣਿਆ। ਆਪਾਂ ਵੀ ਸਾਰੇ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਕੰਮ ਵਧੀਆ ਚਲੀ ਜਾਵੇ, ਉਹ ਅੱਗੇ ਤੋਂ ਅੱਗੇ ਹੋਰ ਲੋਕਾਂ ਨੂੰ ਵੀ ਕੰਮ ਦੇਣ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ 'ਚ।